ਪੰਜਾਬ ਦੇ 23-24 ਜ਼ਿਲ੍ਹੇ ਨੇ, ਉਹਨਾਂ ਸਾਰੇ ਜ਼ਿਲ੍ਹਿਆਂ ਵਿੱਚ ਜਾਨਾਗਾ। ਸਾਡਾ ਨੰਬਰ ਹਰ ਜ਼ਿਲ੍ਹੇ ਦੀਆਂ ਹਰ ਮਾਵਾਂ ਭੈਣਾਂ ਕੋਲੇ ਆ। ਮੈਂ ਤੁਹਾਨੂੰ ਕਿਸੇ ਨੂੰ ਵੀ ਇੱਕ ਦਿਨ ਦੇ ਵਿੱਚ 10 ਫੋਨ ਲਾਵਾਂ ਤਾਂ ਲਾਜ਼ਮੀ ਤੌਰ ਤੇ ਤੁਸੀਂ ਅੱਕ ਜਾਓ, ਤੁਸੀਂ ਕਹੋਗੇ ਭਾਈ ਤਾਂ ਬਾਰ-ਬਾਰ ਫੋਨ ਲਾਈ ਜਾਂਦਾ। ਪਰ ਅਸੀਂ ਸਾਰੇ ਪੰਜਾਬ ਦੇ ਲੋਕਾਂ ਦੇ ਫੋਨ ਲਗਾਤਾਰ ਅਟੈਂਡ ਕਰਦੇ ਹਾਂ, ਸੁਣਦੇ ਹਾਂ ਅਸੀਂ। ਇਸ ਕਰਕੇ ਜਿਹੜੀ ਮੈਂ ਇਹ ਗੱਲ ਤੁਹਾਨੂੰ ਤਾਂ ਪਹਿਲਾਂ ਕਹੀ ਆ ਕਿ ਤੁਹਾਡੇ ਦਿਮਾਗ ਦੇ ਵਿੱਚ ਸਾਰੀਆਂ ਗੱਲਾਂ ਪੈਣੀਆਂ ਬਹੁਤ ਜ਼ਰੂਰੀ ਨੇ। ਜੇ ਤੁਹਾਡੇ ਦਿਮਾਗ ਦੇ ਵਿੱਚ ਗੱਲ ਸਾਰੀ ਕਲੀਅਰ ਹੋ ਗਈ, ਤੁਸੀਂ ਸਾਰੀ ਗੱਲ ਸਮਝ ਲਈ, ਫਿਰ ਸਾਡੇ ਵਾਲਾ ਕੰਮ ਤੁਸੀਂ ਖੁਦ ਕਰਨ ਲੱਗ ਜਾਓਗੇ। ਇੱਕ ਤਾਂ ਮੇਰੀ ਬੇਨਤੀ ਹੈ ਕਿ ਜਿਹੜੀਆਂ ਸਾਡੀਆਂ ਔਰਤਾਂ ਬੋਲ ਸਕਦੀਆਂ ਨੇ ਸਪੀਕਰ ਤੋਂ, ਦੁੱਖ ਤਕਲੀਫ ਕਿਹਨੂੰ ਹੈ, ਕੀ ਕੀ ਸਾਨੂੰ ਕੰਪਨੀਆਂ ਦੇ ਦਿੱਕਤਾਂ ਆ ਰਹੀਆਂ ਨੇ, ਜਾਂ ਜਿਨ੍ਹਾਂ ਨੇ ਹੁਣ ਤੱਕ ਬਾਈਕਾਟ ਕੀਤਾ, ਮੰਨ ਲਓ ਕਿਸੇ ਨੇ 10 ਦਿਨਾਂ ਤੋਂ ਕਿਸ਼ਤਾਂ ਭਰਨੀਆਂ ਬੰਦ ਕੀਤੀਆਂ, ਕਿਸੇ ਨੇ 15 ਦਿਨਾਂ ਤੋਂ, ਕਿਸੇ ਨੇ ਮਹੀਨੇ ਤੋਂ ਭਰਨੀਆਂ ਬੰਦ ਕੀਤੀਆਂ ਨੇ, ਉਹਨਾਂ ਨੂੰ ਉਦੋਂ ਬਾਅਦ ਦਿੱਕਤਾਂ ਕੀ ਆ ਰਹੀਆਂ ਨੇ, ਉਹ ਦਿੱਕਤਾਂ ਤੁਸੀਂ ਇੱਥੇ ਆ ਕੇ ਸ਼ੇਅਰ ਕਰੋ, ਆਪਣੀ ਗੱਲ ਕਰੋ, ਮਤਲਬ ਤਾਂ ਜੋ ਸਾਨੂੰ ਪਤਾ ਲੱਗੇ, ਕਿਉਂਕਿ ਅਸੀਂ ਤੁਹਾਡੇ ਵਿੱਚੋਂ ਬਹੁਤ ਕੁਝ ਸਿੱਖਣਾ ਹੁੰਦਾ ਹੈ। ਹੁਣ ਜਿਹੜੀਆਂ ਕੰਪਨੀਆਂ ਦੇ ਕਰਿੰਦੇ ਨੇ, ਉਹ ਕੰਪਨੀਆਂ ਦੇ ਕਰਿੰਦੇ ਚਾਹੇ ਇੱਕ ਹੋਣ ਚਾਹੇ 50 ਹੋਣ, ਸਾਡੇ ਨਾਲ ਬੈਠ ਕੇ ਉਹ ਦਲੀਲ ਨਾਲ ਗੱਲ ਨਹੀਂ ਕਰ ਪਾਉਂਦੇ। ਉਹਨਾਂ ਕੋਲ ਦਲੀਲ ਕੋਈ ਨਹੀਂ ਹੁੰਦੀ, ਲੌਜਿਕ ਉਹਨਾਂ ਕੋਲੇ ਕੋਈ ਨਹੀਂ ਹੁੰਦਾ ਗੱਲ ਦਾ। ਦੇਖੋ, ਜੇ ਹੁਣ ਉਹੀ ਆ ਕੇ ਲਗਾੜੇ 15 ਇਕੱਠੇ ਹੋ ਕੇ ਰੋਹ ਮਾਰੀ ਜਾਣਗੇ, ਬੋਲੀ ਜਾਣਗੇ ਉੱਚੀ ਉੱਚੀ, ਉਦੋਂ ਤਾਂ ਆਪਾਂ ਜਵਾਬ ਦੇ ਨਹੀਂ ਸਕਦੇ ਹੈਗੇ। ਅਸੀਂ ਲੜਾਈ ਵਿਚਾਰਾਂ ਦੀ ਲੜਨੀ ਆ, ਅਸੀਂ ਕੋਈ ਕੁੱਤੇ ਭਕਾਈ ਨਹੀਂ ਉਹਨਾਂ ਨਾਲ ਕਰਨੀ ਜਿਹੜੇ ਕੰਪਨੀ ਸਾਡੇ ਨਾਲ ਕਰਨਾ ਚਾਹੁੰਦੇ ਆ। ਸਾਨੂੰ ਬਹੁਤ ਸਾਰੇ ਮਤਲਬ ਫੋਨ ਆਉਣਗੇ ਕੰਪਨੀਆਂ ਜਿਹੜੇ ਕਰਿੰਦੇ ਨੇ, ਅਸੀਂ ਬਾਈ ਜੀ ਫਲਾਣੇ ਪਿੰਡ ਤੋਂ ਬੋਲਦੇ ਹਾਂ, ਅਸੀਂ ਆਪਣਾ ਕਰਜ਼ਾ ਮਾਫ ਕਰਾਉਣਾ, ਸਾਨੂੰ ਦੱਸੋ ਅਸੀਂ ਕੀ ਕਰੀਏ। ਹੁੰਦੇ ਨੇ ਕੰਪਨੀ ਵਾਲੇ ਉਹ। ਮਤਲਬ ਮੇਰੇ ਕੋਲ ਇੱਕ ਨਹੀਂ ਕਿੰਨੀਆਂ ਰਿਕਾਰਡਿੰਗਾਂ ਨੇ ਜਿਹੜੇ ਉਹ ਬਹੁਤ ਮੰਦੇ ਸ਼ਬਦ ਵੀ ਬੋਲਦੇ ਨੇ, ਬਹੁਤ ਕੁਝ ਕਹਿੰਦੇ ਆ ਉਹ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਸਾਡਾ ਕਰੋੜਾਂ ਰੁਪਈਆ ਇਹ ਜਥੇਬੰਦੀਆਂ ਦੇ ਕਰਕੇ ਡੁੱਬ ਰਿਹਾ ਹੈਗਾ। ਮਤਲਬ ਹੁਣ ਉਹ ਇਹ ਗੱਲ ਕਹਿੰਦੇ ਨੇ, ਇਹ ਤਾਂ ਜੀ ਮਾਫ ਨਹੀਂ ਹੋਣਾ। ਮੈਂ ਉਹਨਾਂ ਨੂੰ ਜਵਾਬ ਦਿੰਦਾ ਵੀ ਜੇ ਮਾਫ ਨਹੀਂ ਹੁੰਦਾ, ਅਸੀਂ ਕਿਸ਼ਤਾਂ ਭਰੀਆਂ ਨਹੀਂ, ਤੁਸੀਂ ਦੱਸੋ ਕੀ ਕਰ ਲਓ ਸਾਡਾ ਤੁਸੀਂ। ਅਸੀਂ ਕਿਸ਼ਤਾਂ ਭਰਨੀਆਂ ਬੰਦ ਕਰਤੀਆਂ। ਜਗਰਾਉਂ ਦੇ ਵਿੱਚ ਅੱਜ 100-150 ਔਰਤ ਇਕੱਠੀ ਹੋਈ ਹੈ। ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਵਿੱਚ ਹਜ਼ਾਰਾਂ ਦੇ ਇਕੱਠ ਹੁੰਦੇ ਨੇ, ਹਜ਼ਾਰਾਂ ਦੇ ਇਕੱਠ ਹੁੰਦੇ ਡੀਸੀ ਦਫ਼ਤਰਾਂ ਦੇ ਵਿੱਚ, ਹਜ਼ਾਰਾਂ ਦੇ ਇਕੱਠਾਂ ਵਿੱਚ ਅਫਸਰ ਆ ਕੇ ਇਸ ਗੱਲ ਦਾ ਵਿਸ਼ਵਾਸ ਦਿਵਾ ਕੇ ਜਾਂਦੇ ਨੇ ਵੀ ਭਾਈ ਕਿਸੇ ਨਾਲ ਕੋਈ ਧੱਕਾ ਨਹੀਂ ਕਰਨਾ, ਕਿਸੇ ਤੋਂ ਕੋਈ ਜ਼ਬਰਦਸਤੀ ਕਿਸ਼ਤ ਨਹੀਂ ਵਸੂਲਣੀ, ਕਿਸੇ ਦਾ ਕੋਈ ਸਮਾਨ ਨਹੀਂ ਚੱਕਣਾ। ਇਹ ਸਾਡੇ ਕੋਲ ਲਿਖਤੀ ਹੈ, ਮਤਲਬ ਚਿੱਠੀਆਂ ਜਿਹੜੀਆਂ ਡੀਸੀਆਂ ਦੀਆਂ ਨੇਗੀਆਂ। ਇਸ ਕਰਕੇ ਜਿੱਥੇ ਕਿਤੇ ਕੋਈ ਉਹਨਾਂ ਨੂੰ ਲੱਗਦਾ ਵੀ ਇੱਥੇ ਤਾਂ ਜਿਹੜੀ ਕਿ ਲੋਕ ਇਕੱਠੇ ਨਹੀਂ ਹੋਏ, ਸਾਡੇ ਲੋਕਾਂ ਨੂੰ ਪਾਟਣਗੇ, ਬਹੁਤ ਤਰ੍ਹਾਂ ਦੇ ਯਤਨ ਕਰਦੇ ਆ ਉਹ। ਇਸ ਕਰਕੇ ਮੇਰੀ ਬੇਨਤੀ ਹੈ ਜਿਹੜੀ ਮੈਂ ਇਹ ਗੱਲ ਮੈਂ ਤੁਹਾਨੂੰ ਤਾਂ ਪਹਿਲਾਂ ਕਹੀ ਹੈ ਕਿ ਤੁਹਾਡੇ ਵਿੱਚ ਜਿਹੜੇ ਸਾਥੀ ਸਾਡੇ ਬੋਲਣਗੇ, ਹਰਮਨਦੀਪ ਨੌਜਵਾਨ ਸਾਡਾ ਆਗੂ ਹੈ, ਔਰ ਇਹਨੇ ਵੀ ਮਤਲਬ ਪਿਛਲੇ ਦੌਰ ਦਿਨਾਂ ਦੇ ਵਿੱਚ ਜਦੋਂ ਕਰਜ਼ੇ ਵਾਲਾ 2020 ਤੋਂ ਲੈ ਕੇ ਅੰਦੋਲਨ ਚੱਲਿਆਗਾ, ਇਹ ਮੋਗੇ ਦੀ ਅਗਵਾਈ ਕਰਦਾ ਰਿਹਾਗਾ। ਮੋਗੇ ਦੇ ਵਿੱਚ ਇਹਨੇ ਵੀ ਘੱਟੋ ਘੱਟ 5-7 ਹਜ਼ਾਰ ਦਾ ਇਕੱਠ ਡੀਸੀ ਦਫ਼ਤਰ ਦੇ ਅੱਗੇ ਕੀਤਾ ਸੀਗਾ। ਔਰ ਅਸੀਂ ਲਗਾਤਾਰ ਮਤਲਬ ਸਾਡੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਸ ਤਰ੍ਹਾਂ ਇਕੱਠ ਹੁੰਦੇ ਨੇ। ਧਰਮਪਾਲ ਮੁੰਡਾ ਸੁਨਾਮ ਤੋਂ ਆਇਆ ਨਾਲ ਮੇਰੇ, ਉਹਨੇ ਵੀ ਮਤਲਬ ਜਦੋਂ ਸੰਗਰੂਰ ਦੇ ਵਿੱਚ ਕਰਜ਼ੇ ਵਾਲੇ ਸਵਾਲ ਤੇ ਲੜਾਈ ਵਿੱਢੀ ਗਈ ਆ, ਉਹਨੇ ਵੀ ਉੱਥੇ ਮਤਲਬ ਕੀਤਾ। ਸੋ ਅੱਜ ਅਸੀਂ ਪਹਿਲੇ ਇਕੱਠ ਦੇ ਵਿੱਚ ਮੈਂ ਜਿਹੜੇ ਸਾਡੀਆਂ ਖਾਸ ਕਰਕੇ ਇੱਧਰਲੇ ਏਰੀਏ ਦੀਆਂ ਔਰਤਾਂ ਆਗੂ ਨੇ, ਉਹ ਚਾਹੇ ਬਲਵਿੰਦਰ ਕੌਰ ਸਿੱਧਵਾਂ ਬੇਟ ਤੋਂ ਹੈ, ਚਾਹੇ ਮਤਲਬ ਲੀਲਾ ਤੋਂ ਨੇ ਕੁਝ ਕੁੜੀਆਂ ਜਿਹੜੀਆਂ ਹੋਰ ਜਿਹੜੇ ਪਿੰਡਾਂ ਤੋਂ ਆਏ ਹੋ ਤੁਸੀਂ, ਇਹ ਦੋ ਤਿੰਨ ਆਗੂਆਂ ਦੀ ਮਿਹਰਬਾਨੀ ਕਰਕੇ ਆਪਾਂ ਅੱਜ ਇਕੱਠੇ ਹੋਏ ਹਾਂ। ਇਸ ਤੋਂ ਬਾਅਦ ਅਗਲਾ ਅਸੀਂ ਕੋਈ ਡੇਟ ਤਰੀਕ ਤੈਅ ਕਰਾਂਗੇ ਔਰ ਉਹ ਤਰੀਕ ਦੇ ਵਿੱਚ ਫਿਰ ਐਂ ਨਹੀਂ ਹੋਣਾ ਚਾਹੀਦਾ ਕਿ ਸਾਡੇ ਕੋਲੇ ਆਹੀ ਗਿਣਤੀ ਹੋਵੇ। ਉਸ ਤਰੀਕ ਦੇ ਉੱਪਰ ਸਾਡਾ ਇਹ ਜਿਹੜਾ ਮਤਲਬ ਆਪਣਾ ਹੈਗਾ ਪਾਰਕ, ਇਸ ਪਾਰਕ ਦੇ ਵਿੱਚ ਖੜ੍ਹਨ ਨੂੰ ਥਾਂ ਨਹੀਂ ਹੋਣੀ ਚਾਹੀਦੀ ਔਰ ਇਕੱਠ ਹੋਣਗੇ। ਇਸ ਗੱਲ ਦਾ ਮੈਂ ਤੁਹਾਨੂੰ ਵਿਸ਼ਵਾਸ ਨਾਲ ਕਹਿਣਾ, ਤੁਹਾਨੂੰ ਦਾਅਵੇ ਨਾਲ ਕਹਿਣਾ, ਕਿਉਂਕਿ ਇਹ ਕਰਜ਼ਾ ਮਤਲਬ ਕੋਈ ਵੀ ਕੰਪਨੀ ਨਹੀਂ ਮੋੜ ਸਕਦੀ। ਇਹ ਕਰਜ਼ਾ ਕਿਸੇ ਦੇ ਆਪਣਾ ਮਜ਼ਦੂਰਾਂ ਦੇ ਮੋੜਨਾ ਵੱਸ ਦੀ ਗੱਲ ਨਹੀਂ ਰਹੀ ਹੈਗੀ। ਇਸ ਲਈ ਮੈਂ ਤੁਹਾਨੂੰ ਆਪਣੀ ਗੱਲ ਬਾਅਦ ਵਿੱਚ ਡਿਟੇਲ ਦੇ ਵਿੱਚ ਰੱਖੂੰਗਾ। ਮੈਂ ਸਿਰਫ ਤੁਹਾਨੂੰ ਇੱਕੋ ਹੀ ਬੇਨਤੀ, ਕਿਉਂਕਿ ਤੁਸੀਂ ਲਗਾਤਾਰ ਜਿਹੜੇ ਵੀ ਪਿੰਡ ਆਏ ਹੋ, ਤੁਸੀਂ ਨੇ ਇਸ ਤੋਂ ਪਹਿਲਾਂ ਮੇਰੀ ਮੀਟਿੰਗਾਂ ਅਟੈਂਡ ਕੀਤੀਆਂ ਨੇ, ਮੇਰੇ ਨਾਲ ਤੁਸੀਂ ਗੱਲਬਾਤ ਕਰਦੇ ਰਹੇ ਹੋ। ਸੋ ਜਿਹੜੇ ਸਾਥੀ ਬੋਲਣਗੇ, ਸਾਰੇ ਸਾਥੀਆਂ ਦੇ ਵਿਚਾਰ ਬੜੇ ਮਤਲਬ ਕੀਮਤੀ ਹੁੰਦੇ ਨੇ, ਅੱਡ ਅੱਡ ਉਹਨਾਂ ਦੇ ਤਜਰਬੇ ਨੇ, ਅੱਡ ਅੱਡ ਸੁਝਾਅ ਦੇਣਗੇ ਤੁਹਾਨੂੰ। ਔਰ ਸਾਡੇ ਵਿੱਚ ਸਾਡੇ ਖਾਸ ਕਰਕੇ ਜਿਹੜੇ ਸਲੇਮਪੁਰਾ ਦੇ ਸਾਥੀ ਦਵਿੰਦਰ ਆਇਆ ਵੀਰ ਮੇਰਾ ਪੱਤਰਕਾਰ ਆ, ਉਹਨੇ ਵੀ ਸਾਡੇ ਨਾਲ ਮਤਲਬ ਪਿੰਡ ਦੇ ਵਿੱਚ ਬਹੁਤ ਸਹਿਯੋਗ ਦਿੱਤਾ, ਉਹਨੇ ਵੀ ਆਪਣੀ ਗੱਲ ਕਹਿਣੀ ਹੈ। ਔਰ ਨਾਲ ਜਿਹੜੇ ਜਿਹੜੇ ਸਾਥੀ ਬੋਲ ਸਕਦੇ ਹੋ, ਸਾਰਿਆਂ ਨੂੰ ਬੇਨਤੀ ਹੈ ਆਪਣੀ ਗੱਲ 2-2, 3-3 ਮਿੰਟ ਸਾਰੇ ਰੱਖਣ। ਮੈਂ ਹੁਣ ਬੇਨਤੀ ਕਰੂੰਗਾ ਸਾਥੀ ਹਰਮਨਜੀਤ ਨੂੰ, ਉਹ ਆਪਣੀ ਗੱਲ ਵੀ ਕਹੇ ਤੇ ਨਾਲ ਮਤਲਬ ਉਸ ਤੋਂ ਬਾਅਦ ਤੁਸੀਂ ਆਪਣੇ ਤੌਰ ਤੇ ਜਿਹੜੇ ਬੋਲ ਸਕਦੇ ਹੋ, ਮੈਨੂੰ ਆਪਣੇ ਨਾਲ ਲਿਖਾਓ ਤਾਂ ਜੋ ਅਸੀਂ ਤੁਹਾਨੂੰ ਵੀ ਸੁਣ ਸਕੀਏ, ਤੁਹਾਡਾ ਕੀ ਹੈ ਤੁਹਾਡੇ ਮਨ ਦੇ ਵਿੱਚ, ਕੀ ਤੁਸੀਂ ਕਹਿਣਾ ਚਾਹੁੰਦੇ ਹੋ, ਕਿਵੇਂ ਮਤਲਬ ਅਸੀਂ ਇਸ ਅੰਦੋਲਨ ਨੂੰ ਅੱਗੇ ਤੋਰ ਸਕਾਂਗੇ, ਉਹ ਤੁਸੀਂ ਵੀ ਆਪਣੇ ਸੁਝਾਅ ਦੇਣੇ ਨੇ। ਸੋ ਮੈਂ ਹੁਣ ਹਰਮਨ ਨੂੰ ਬੇਨਤੀ ਕਰੂੰ, ਉਸ ਤੋਂ ਬਾਅਦ ਆਪਾਂ ਜਿਹੜੀ ਅਗਲੀ ਕਾਰਵਾਈ ਉਹ ਕਰਾਂਗੇ। ਆਓ।
ਸਾਡੇ ਬਹੁਤ ਹੀ ਸਤਿਕਾਰਯੋਗ ਮਜ਼ਦੂਰ ਭੈਣੋ ਤੇ ਭਰਾਵੋ, ਸਾਰਿਆਂ ਨਾਲੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਫਤਿਹ ਤੋਂ ਉਪਰੰਤ ਜਿਹੜੀ ਆਪਾਂ ਗੱਲਬਾਤ ਸ਼ੁਰੂ ਕਰਨ ਲੱਗੇ ਹੈਗੇ, ਅੱਜ ਜਿਹੜੇ ਦੌਰ ਦੇ ਵਿੱਚ ਤੁਸੀਂ ਇਹ ਕਰਜ਼ੇ ਦਾ ਸਵਾਲ ਉਠਾ ਰਹੇ ਹੋ, ਇਹ ਕੋਈ ਅੰਦੋਲਨ ਅੱਜ ਦਾ ਨਹੀਂ ਚੱਲਿਆ। 2020 ਦੇ ਵਿੱਚ ਜਦੋਂ ਲਾਕਡਾਊਨ ਹੋਇਆ, ਉਦੋਂ ਵੀ ਬਹੁਤ ਸਾਰੇ ਪਿੰਡਾਂ ਨੇ, ਜਗਰਾਉਂ ਤਹਿਸੀਲ ਦੇ ਵੀ ਮੈਂ ਨਾਂ ਲੈ ਦਿੰਦਾ ਗਾ, ਬੱਸੀਆਂ, ਸ਼ਾਹਜਹਾਂਪੁਰ ਤੇ ਇੱਕ ਸਿੱਧਵਾਂ ਬੇਟ ਦਾ ਇੱਕ ਨਾਲ ਜਿਹੜਾ ਪਿੰਡ ਹੈਗਾ, ਮੈਂ ਨਾਂ ਭੁੱਲ ਜਾਂਦਾ ਉਹਦਾ, ਪਤਾ ਨਹੀਂ ਕੀ ਹੈ ਉੱਥੇ, ਕਿਹੜਾ ਜੀ? ਹਾਂ, ਭੈਣੀ, ਭੈਣੀ। ਇਹਨਾਂ ਪਿੰਡਾਂ ਦੇ ਵਿੱਚ ਲੋਕਾਂ ਨੇ ਵੱਡੇ ਇਕੱਠ ਕਰਕੇ ਕਰਜ਼ੇ ਦਾ ਬਾਈਕਾਟ ਕੀਤਾ। ਅੱਜ ਤੋਂ ਬਾਅਦ ਜਿੰਨੀਆਂ ਬੀਬੀਆਂ ਨੇ ਕਰਜ਼ੇ ਦਾ ਬਾਈਕਾਟ ਕੀਤਾ, ਅਸੀਂ ਇੱਕ ਗੱਲ ਕਹੀ ਸੀ ਸਾਰਿਆਂ ਨੂੰ, ਤੁਹਾਡੇ ਨਾਲ ਇੱਕ ਵਾਅਦਾ ਕਰਦੇ ਹਾਂ, ਕਰਜ਼ੇ ਬਦਲੇ ਤੁਹਾਡੇ ਭਾਈ ਸਮਾਨ ਦਾ ਇੱਕ ਵੀ ਚਮਚਾ ਨਹੀਂ ਚੱਕਣ ਦਿੰਦੇ ਘਰ ਦਾ, ਤੇ ਕਿਸੇ ਬੀਬੀ ਨੂੰ ਕਰਜ਼ੇ ਬਦਲੇ ਜੇਲ੍ਹ ਨਹੀਂ ਜਾਣ ਦਿੰਦੇ। ਬਾਕੀ ਗੱਲ ਤਾਂ ਬਾਅਦ ਦੀ ਹੈ। ਆਹ ਜਦੋਂ ਗੱਲ ਕਹੀ ਸੀ, ਉਦੋਂ ਬਹੁਤੇ ਬੰਦਿਆਂ ਨੂੰ ਲੱਗਦਾ ਸੀ ਐਂ ਕਿਵੇਂ ਹੋ ਜੂ। ਅਸੀਂ ਆਖਿਆ ਤੁਹਾਡੇ ਤੋਂ ਕਰਾ ਕੇ ਦਿਖਾਵਾਂਗੇ। ਤੇ ਬੀਬੀਆਂ ਨੇ ਕੀਤਾ, ਤੇ ਜਾ ਕੇ ਉਹਨਾਂ ਪਿੰਡਾਂ 'ਚ ਪਤਾ ਕਰ ਲਿਓ, ਕਿਸੇ ਦਾ ਚਮਚਾ ਨਹੀਂ ਚੱਕਣ ਦਿੱਤਾ। ਬਾਕੀ ਗੱਲਾਂ ਤਾਂ ਬਾਅਦ ਦੀਆਂ ਨੇ।
ਇੱਕ ਵੀ ਪਿੰਡ ਦੇ ਵਿੱਚ ਇੱਕ ਵੀ ਘਰ ਦਾ ਚਮਚਾ ਤੱਕ ਨਹੀਂ ਚੱਕਣ ਦਿੱਤਾ ਗਿਆ। ਉਹ ਕਿਉਂ ਨਹੀਂ ਚੱਕਣ ਦਿੱਤਾ? ਕਿਉਂਕਿ ਬੀਬੀਆਂ ਨੇ ਏਕਾ ਕਰ ਲਿਆ ਸੀ। ਚੱਕਣ ਵਾਲੇ ਕੌਣ ਨੇ, ਚੁਕਾਉਣ ਵਾਲੇ ਕੌਣ ਨੇ, ਮੈਂ ਉਹ ਕਹਾਣੀ ਵੀ ਤੁਹਾਨੂੰ ਸੁਣਾਉਣਾ ਹੈਗਾ, ਫਿਰ ਗੱਲ ਤੁਹਾਡੇ ਸੌਖੀ ਸਮਝ ਆਊਗੀ। ਅੱਜ ਤੋਂ 10 ਕੁ ਸਾਲ ਪਹਿਲਾਂ ਇੱਕ ਪੇਪਰ ਆਪਣਾ ਇਨਕਲਾਬੀ, ਉਹਦੇ ਵਿੱਚ ਇੱਕ ਲੇਖ ਲੱਗਿਆ।